ਰਸੋਈ 'ਚ ਕੰਮ ਕਰਦੇ ਹੋ ਤਾਂ ਆਪਣੇ ਜਿਹੜਾ ਸਿਲੰਡਰ ਹੁੰਦਾ ਹੈ ਜਾਂ ਚੁੱਲ੍ਹੇ ਦਾ ਪਾਈਪ ਹੁੰਦਾ ਹੈ, ਉਸਕਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸਮਾਣਾ ਦੇ ਵਿੱਚ ਟੋਡਰਪੁਰ ਦੇ ਵਿੱਚ ਇਸ ਤਰ੍ਹਾਂ ਘਟਨਾ ਹੋਈ ਹੈ। ਇੱਕ ਵਿਅਕਤੀ ਵਰਿੰਦਰ ਸਿੰਘ ਚਾਹ ਬਣਾਉਣ ਲੱਗਿਆ ਤਾਂ ਸਿਲੰਡਰ ਦਾ ਪਾਈਪ ਲੀਕ ਕਰ ਰਿਹਾ ਥਾ, ਅੱਗ ਲੱਗੀ। ਅੱਗ ਲੱਗਣ ਨਾਲ ਪੈਂਤੀ ਪਰਸੈਂਟ ਦੇ ਆਸ-ਪਾਸ ਉਹ ਝੁਲਸ ਗਿਆ। ਉਸ ਨੂੰ ਗੰਭੀਰ ਹਾਲਤ ਵਿੱਚ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਹਦਾ ਮੁੱਢਲਾ ਇਲਾਜ ਸ਼ੁਰੂ ਕਰ ਦਿੱਤਾ ਹੈ ਔਰ ਲੇਕਿਨ ਇਹਨਾਂ ਨੇ ਕਿਹਾ ਵੀ ਇਸਕੀ ਹਾਲਤ ਅਜੇ ਸਥਿਰ ਹੈ, ਜੇ ਤਬੀਅਤ ਵਿਗੜੀ ਤਾਂ ਇਸ ਨੂੰ ਪਟਿਆਲਾ ਰੈਫਰ ਵੀ ਕੀਤਾ ਜਾ ਸਕਦਾ ਹੈ।
ਵਰਿੰਦਰ ਜੀ, ਇਹ ਤਾਂ ਚਾਹ ਸਿਲੰਡਰ ਸਟਾਰਟ ਕਰਨ ਲੱਗਿਆ ਜੀ, ਬਸ ਚਾਹ ਬਣਾਉਣ ਲੱਗੇ ਸੀ ਘਰ, ਮੈਂ ਇਕੱਲੇ ਜੀ, ਘਰ ਦੇ ਫੈਕਟਰੀ 'ਚ ਲੱਗੇ ਹੋਏ ਨੇ ਜੀ।
ਅੱਛਾ, ਫਿਰ
ਹਾਂ ਜੀ, ਘਰ ਦੇ ਫੈਕਟਰੀ 'ਚ ਬਸ ਮੈਨੂੰ ਤਾਂ ਕੋਈ ਸਮਝ ਹੀ ਨਹੀਂ ਲੱਗੀ ਜੀ ਕੀ ਹੋਇਆ। ਪੈਪ ਰਿਹਾ ਲੀਕ ਤੀ ਜੀ, ਪੈਪ ਇੱਕ ਵਾਰੀ ਲੀਕ ਹੁੰਦਾ ਦੇਖਿਆ ਜੀ ਮੈਂ, ਉਹਦੇ ਨਾਲ ਉਹਦੇ ਨਾਲ ਅੱਗ ਲੱਗ ਰਹੀ ਜੀ, ਬੀੜੀ ਵਾਲੇ ਉਹਦੇ ਨਾਲ।
ਇਹ ਕਨਾ ਆਪਣੇ ਕਨਾ ਆਪਦੇ ਸਟੋਵ ਨਾਲ, ਉਹਦੇ ਨਾਲ ਗੈਸ ਨਾਲ ਚਾਹ ਬਣਾਉਣ ਲੱਗੇ ਸੀ ਜੀ। ਇਹਦੇ ਮ ਇਹਦੇ ਜਵਾਕ ਜਾਂਦੇ ਨੇ ਸਾਰੇ ਫੈਕਟਰੀ 'ਚ, ਤਾਗਾ ਮਿਲ 'ਚ ਲੱਗੇ ਨੇ ਫਤਿਹਪੁਰ। ਉਹ ਨਾਲ ਨਾਲੀ ਪੱਟੀ ਪਈ ਤੀ ਪਿੱਛੋਂ, ਉੱਥੋਂ ਅੱਗ ਲੱਗ ਗਈ ਜੀ ਇਹਨੂੰ।
ਇਹ ਤੀਹ ਤੋਂ ਪੈਂਤੀ ਪਰਸੈਂਟ ਹੈਗੇ burns ਵਾ ਜੀ, ਤੇ ਵਰਿੰਦਰ ਸਿੰਘ ਹੈ ਟੋਡਰਪੁਰ ਦਾ, ਕਿ ਇਨੀਸ਼ੀਅਲ ਟਰੀਟਮੈਂਟ ਕਰ ਰਹੇ ਹਾਂ ਆਪਾਂ ਦੀ। ਦੇਖਦੇ ਹਾਂ ਉਸ ਤੋਂ ਬਾਅਦ ਕੰਡੀਸ਼ਨ ਦੇਖ ਕੇ, ਪੇਸ਼ੈਂਟ ਸਟੇਬਲ ਹੈ ਪੇਸ਼ੈਂਟ ਵੈਸੇ। ਸਰਜਨ ਓਪੀਨੀਅਨ ਹੋਏਗਾ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਸਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.